ਇਹ 27 ਤਰੀਕ ਨੂੰ ਹੋ ਰਿਹਾ ਜੀ, ਜੋ ਨੌਜਵਾਨ ਕੁਸ਼ਤੀ ਦੰਗਲ ਕਮੇਟੀ ਵੱਲੋਂ ਕਰਾਇਆ ਜਾ ਰਿਹਾ, ਨਾਲ ਪਿੰਡ ਦੇ ਨਗਰ ਖੇੜੇ ਵੱਲੋਂ। ਮੋਟਰਸਾਈਕਲ ਹੈ ਜੀ ਬੁਲਟ ਝੰਡੀ ਦੇ ਜੋ, ਇਹਦੇ ਵਿੱਚ ਚੋਟੀ ਦੇ ਪਹਿਲਵਾਨ ਜੱਸਾ ਪੱਟੀ, ਹਰਿਆਣੇ ਤੋਂ ਆ ਰਿਹਾ ਸੋਨੂੰ ਦਿੱਲੀ ਦਾ, ਬਾਕੀ ਦੂਜੀ 51,000 ਦੀ ਨਰਿੰਦਰ ਝੰਜੇੜੀ। ਪਹਿਲਵਾਨ ਕਾਫੀ ਆਣਗੇ ਜੀ ਅਲੱਗ ਅਲੱਗ ਖਾੜਿਆਂ ਤੋਂ, ਜਿੱਦਾਂ ਮੁੱਲਾਂਪੁਰ ਹੋ ਗਿਆ ਜੀ ਨਾਲ ਸਾਡੇ, ਤੇ ਮਾਮੂਪੁਰ ਖਾੜਾ ਹੋ ਗਿਆ, ਰਾਜਾ ਖਾੜਾ ਚੰਡੀਗੜ੍ਹ ਹੋ ਗਿਆ ਝੀਲ ਤੇ, ਤੇ ਹੋਰ ਵੀ ਖੰਨੇ ਤੋਂ ਆਣਗੇ, ਜੀਰਕਪੁਰ ਰਿਹਾ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਨੌਜਵਾਨ ਕੁਸ਼ਤੀ ਦੰਗਲ ਕਮੇਟੀ ਵੱਲੋਂ ਕੁਸ਼ਤੀ ਮੁਕਾਬਲਾ 27 ਤਰੀਕ ਨੂੰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਕਮੇਟੀ ਦੇ ਪ੍ਰਧਾਨ ਲੱਖਾ ਪਹਿਲਵਾਨ ਨੇ ਦੱਸਿਆ ਕਿ ਪਹਿਲਾ ਇਨਾਮ ਬੁਲਟ ਮੋਟਰਸਾਈਕਲ ਦਾ ਹੋਵੇਗਾ ਅਤੇ ਮੁੱਖ ਮਹਿਮਾਨ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਬਲਬੀਰ ਸਿੰਘ ਸਿੱਧੂ ਹੋਣਗੇ।
ਲਖਵੀਰ ਸਿੰਘ ਹੈ ਜੀ ਮੇਰਾ ਨਾਂ, ਲੱਖਾ ਭਲਵਾਨ ਕਹਿੰਦੇ।
ਲਖਵੀਰ ਜੀ, ਅੱਜ ਜਿਹੜਾ ਕੁਸ਼ਤੀ ਦੰਗਲ ਹੋ ਰਿਹਾ ਪ੍ਰੋਗਰਾਮ, ਇਹਦੇ ਬਾਰੇ ਜਾਣਕਾਰੀ।
ਇਹ 27 ਤਰੀਕ ਨੂੰ ਹੋ ਰਿਹਾ ਜੀ, ਜੋ ਨੌਜਵਾਨ ਕੁਸ਼ਤੀ ਦੰਗਲ ਕਮੇਟੀ ਵੱਲੋਂ ਕਰਾਇਆ ਜਾ ਰਿਹਾ, ਨਾਲ ਪਿੰਡ ਦੇ ਨਗਰ ਖੇੜੇ ਵੱਲੋਂ। ਹਾਂਜੀ।
ਤੇ ਇਹ ਹਰ ਸਾਲ ਕਰਾਇਆ ਜਾਂਦਾ?
ਹਾਂਜੀ, ਇਹ ਹਰ ਸਾਲ ਹੁੰਦਾ ਸੀ ਪਹਿਲਾਂ, ਹੁਣ ਕੁਝ ਕਾਰਨਾਂ ਕਰਕੇ ਦੁਬਾਰੇ ਇਹਦੀ ਡੇਟ ਪਿੱਛੇ ਹੋਈ ਗਈ ਹੈ।
ਇਹ ਕੀ ਮਤਲਬ ਕਿ ਇੱਥੇ ਕੁਸ਼ਤੀ ਹੋਏਗੀ ਤੇ ਇਨਾਮ ਕੀ ਰੱਖਿਆ ਪ੍ਰਧਾਨ?
ਇਨਾਮ ਮੋਟਰਸਾਈਕਲ ਹੈ ਜੀ ਬੁਲਟ ਝੰਡੀ ਦੇ ਜੋ, ਇਹਦੇ ਵਿੱਚ ਚੋਟੀ ਦੇ ਪਹਿਲਵਾਨ ਜੱਸਾ ਪੱਟੀ, ਹਰਿਆਣੇ ਤੋਂ ਆ ਰਿਹਾ ਸੋਨੂੰ ਦਿੱਲੀ ਦਾ, ਬਾਕੀ ਦੂਜੀ 51,000 ਦੀ ਨਰਿੰਦਰ ਝੰਜੇੜੀ, ਨਾਲ ਉਹਦੇ ਮਾਮੂਪੁਰ ਖਾੜੇ ਤੋਂ ਹੈ ਜੱਸ।
ਤੁਹਾਡੇ ਹਿਸਾਬ ਨਾਲ ਕਿੰਨੇ ਕੁ ਪਹਿਲਵਾਨ ਆ ਜਾਣਗੇ?
ਪਹਿਲਵਾਨ ਕਾਫੀ ਆਣਗੇ ਜੀ ਅਲੱਗ ਅਲੱਗ ਖਾੜਿਆਂ ਤੋਂ, ਜਿੱਦਾਂ ਮੁੱਲਾਂਪੁਰ ਹੋ ਗਿਆ ਜੀ ਨਾਲ ਸਾਡੇ, ਤੇ ਮਾਮੂਪੁਰ ਖਾੜਾ ਹੋ ਗਿਆ, ਰਾਜਾ ਖਾੜਾ ਚੰਡੀਗੜ੍ਹ ਹੋ ਗਿਆ ਝੀਲ ਤੇ, ਤੇ ਹੋਰ ਵੀ ਖੰਨੇ ਤੋਂ ਆਣਗੇ, ਜੀਰਕਪੁਰ ਰਿਹਾ ਜੀ, ਕਈ ਖਾੜਿਆਂ ਤੋਂ ਆਣਗੇ ਭਲਵਾਨ।
ਤੇ ਅੱਜ ਤੁਹਾਡੇ ਕੀ ਤਿਆਰੀ ਚੱਲ ਰਹੀ ਹੈ?
ਹਾਂਜੀ, ਇਹ ਗਰਾਊਂਡ ਦੀ ਤਿਆਰੀ ਕਰ ਰਹੀ ਹੈ ਜੀ, ਸਾਫ਼ ਸਫਾਈ ਗਰਾਊਂਡ ਦੀ, ਜੋ ਵੀ ਇਹਦੇ ਵਿੱਚ ਰੋੜਾ ਪੱਥਰ ਚੁੱਕ ਕੇ ਸਾਰੇ ਵਧੀਆ ਗਰਾਊਂਡ ਬਣਾ ਕੇ, ਤਾਂ ਕਿ ਭਲਵਾਨਾਂ ਨੂੰ ਘੁਲਣ ਵੇਲੇ ਕੋਈ ਸੱਟ ਚੋਟ ਤੋਂ ਨਾ ਨੁਕਸਾਨ ਹੋਵੇ। ਹਾਂਜੀ।
ਤੇ ਮੁੱਖ ਮਹਿਮਾਨ ਕੌਣ ਹੋਣਗੇ?
ਮੁੱਖ ਮਹਿਮਾਨ ਹੋਣਗੇ ਜੀ ਬਲਬੀਰ ਸਿੱਧੂ, ਸਾਬਕਾ ਮੰਤਰੀ, ਤੇ ਮੇਅਰ ਸਾਹਿਬ ਅਮਰਜੀਤ ਸਿੰਘ ਜੀਤੀ, ਤੇ ਆਪਣੇ ਮੁੱਖ ਮਹਿਮਾਨ ਹੈ ਜੀ।
ਪ੍ਰਧਾਨ ਜੀ, ਕੋਈ ਕੈਸ਼ ਵੀ ਪ੍ਰਾਈਜ਼ ਰੱਖਿਆ ਗਿਆ?
ਹਾਂ, ਕੈਸ਼ 51,000 ਦੀ ਹੈ ਦੂਜੀ ਝੰਡੀ, ਬਾਕੀ ਹੋਰ ਸਾਰੇ ਕੈਸ਼ ਹੈ ਜੀ। ਦੂਜੇ ਮੁੰਡੇ ਹੋਰ ਜੇ ਨੀਚੇ ਲੜਨਗੇ, 21,000 ਦੀ ਹੋਏਗੀ, 11,000 ਦੀ ਹੋਏਗੀ, ਜਿੱਦਾਂ ਜਿੱਦਾਂ ਮੁੰਡੇ ਜਿੱਡੇ ਬਜਟ ਦੇ ਉੱਦਾਂ ਹਿਸਾਬ ਨਾਲ ਕੁਸ਼ਤੀਆਂ ਹੁੰਦੀਆਂ ਰਹਿਣਗੀਆਂ ਜੀ, ਵਧੀਆ।
ਮੇਨ ਜਿਹੜਾ ਇੱਕ ਮੋਟਰਸਾਈਕਲ।
ਮੇਨ ਜਿਹੜਾ ਵੱਡੀ ਝੰਡੀ ਦੀ ਹੈ ਜੱਸੇ ਪੱਟੀ ਦੀ, ਉਹ ਮੋਟਰਸਾਈਕਲ ਤੇ, ਬੁਲਟ ਮੋਟਰਸਾਈਕਲ ਤੇ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।